ਚਲਾਕ ਕੁੱਕੜ ਦੀ ਦਿਮਾਗ ਵਾਲੀ ਕਹਾਣੀ। ਪਿੰਡ ਦਾ ਸਭ ਤੋਂ ਹੁਸ਼ਿਆਰ ਕੁੱਕੜ। ਇੱਕ ਵਾਰੀ ਦੀ ਗੱਲ ਹੈ, ਇੱਕ ਸੋਹਣੇ ਜਿਹੇ ਪਿੰਡ ਵਿੱਚ ਇੱਕ ਛੋਟਾ ਜਿਹਾ ਘਰ ਸੀ। ਉਸ ਘਰ ਵਿੱਚ ਰਹਿੰਦਾ ਸੀ ਇੱਕ ਕੁੱਕੜ, ਸੁਰਖ ਲਾਲ ਤਾਜ ਵਾਲਾ, ਚਮਕਦੀਆਂ ਅੱਖਾਂ ਵਾਲਾ। ਪਰ ਲੋਕ ਉਸ ਨੂੰ ਸਧਾਰਨ ਸਮਝਦੇ ਸੀ। ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਕੁੱਕੜ ਪਿੰਡ ਦਾ ਸਭ ਤੋਂ ਚਲਾਕ ਕੁੱਕੜ ਸੀ। ਰੋਜ਼ ਸਵੇਰੇ ਉਹ ਕੁੱਕੜ ਕੂੰ ਕਰਕੇ ਪਿੰਡ ਨੂੰ ਜਗਾਉਂਦਾ। ਬੱਚੇ ਉਸਦੇ ਪਿੱਛੇ ਦੌੜਦੇ, ਪਰ ਕੁੱਕੜ ਹੱਸ ਕੇ ਅੱਗੇ ਨਿਕਲ ਜਾਂਦਾ। ਦਰੱਖਤਾਂ ਪਿੱਛੋਂ ਲੂੰਬੜੀ ਨਿਕਲ ਕੇ, "ਹਰ, ਅੱਜ ਤੇਰਾ ਆਖਰੀ ਦਿਨ ਆ ਕੁੱਕੜ, ਅੱਜ ਤੈਨੂੰ ਖਾ ਹੀ ਲਊਂਗੀ।" ਲੂੰਬੜੀ: ਕੁੱਕੜ ਭਰਾਵਾ, ਸੁਣਿਆ ਮੈਂ ਹੁਣ ਪਿੰਡ 'ਚ ਦੋਸਤੀ ਦਾ ਤਿਉਹਾਰ ਆ। ਚੱਲ ਹੇਠਾਂ ਆ, ਮੈਂ ਤੇਰੇ ਨਾਲ ਦੋਸਤੀ ਕਰਨੀ ਆ। ਕੁੱਕੜ: ਵਾਹ ਵਾਹ, ਦੋਸਤੀ ਦੀ ਗੱਲ ਤਾਂ ਚੰਗੀ ਆ, ਪਰ ਇੱਕ ਮਿੰਟ ਰੁਕ। ਉਹ ਦੇਖ, ਪਿੰਡ ਦੇ ਕੁੱਤੇ ਵੀ ਦੌੜੇ ਆ ਰਹੇ, ਉਹ ਵੀ ਸਾਡੇ ਨਾਲ ਦੋਸਤੀ ਕਰਨਗੇ। ਲੂੰਬੜੀ: ਕੂੰ, ਕੁੱਤੇ? ਲੂੰਬੜੀ ਦੌੜਦੀ ਆ। ਕੁੱਕੜ ਹੱਸ ਕੇ, ਦੋਸਤੀ ਕਰਨੀ ਸੀ ਨਾ, ਫੇਰ ਦੌੜ ਕਿਉਂ ਪਈ? ਲੂੰਬੜੀ ਸੋਚਦੀ ਸੀ ਉਹ ਕੁੱਕੜ ਬੁੱਧੂ ਆ, ਪਰ ਕੁੱਕੜ ਦੀ ਚਲਾਕੀ ਨੇ ਉਸ ਨੂੰ ਹੀ ਬੁੱਧੂ ਬਣਾ ਦਿੱਤਾ। ਦੋਸਤੋ, ਹਰ ਵਾਰੀ ਤਾਕਤ ਨਹੀਂ, ਅਕਲ ਕੰਮ ਆਉਂਦੀ। ਜੇ ਤੁਸੀਂ ਵੀ ਚਲਾਕ ਬਣੋਗੇ ਤਾਂ ਹਰ ਮੁਸ਼ਕਲ ਤੋਂ ਬਚ ਸਕਦੇ ਹੋ। ਇਸ ਕਰਕੇ ਕਹਿੰਦੇ ਨੇ, ਅਕਲ ਵੱਡੀ ਜਾਂ ਭੈਂਸ, ਤੇ ਸਾਡਾ ਕੁੱਕੜ ਸਾਬਤ ਕਰ ਗਿਆ, ਅਕਲ ਵੱਡੀ। ਦਿਮਾਗ ਵਰਤੋ, ਕਿਉਂਕਿ ਅਕਲ ਨਾਲ ਦੁਸ਼ਮਣ ਵੀ ਹਾਰ ਜਾਂਦਾ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।